ਪੰਜਾਬੀਓ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਹੁਣ ਆਪਾਂ ਇੱਕ ਜੋ Amritpal Singh ਬਾਰੇ ਫਿਰ ਤੋਂ ਤੁਹਾਨੂੰ ਦੱਸਣ ਜਾ ਰਹੇ ਹਾਂ, ਜੋ ਕਿ ਇੱਕ ਬਈ ਜੋ ਸਰਕਾਰ ਦੀ ਇੱਕ ਫਿਰ ਤੋਂ ਬਹੁਤ ਵੱਡੀ ਇੱਕ ਸਾਜ਼ਿਸ਼ ਰਚੀ ਗਈ ਆ ਸਰਕਾਰ ਨੇ, ਜੋ Amritpal Singh ਨੂੰ ਲੈ ਕੇ, ਜੋ ਉਹਨਾਂ ਦੇ ਅਮਾਨ ਸਿੰਘ ਖਾਰਾ ਵਕੀਲ ਆ, ਜੋ ਉਹਨਾਂ ਦੇ ਇੱਕ ਬਿਆਨ ਆਏ ਸਾਹਮਣੇ, ਜਿਹਦੇ ਵਿੱਚ ਕੀ ਬਈ ਪਾਰਲੀਮੈਂਟ ਦੇ ਵਿੱਚ, ਸੰਸਦ ਦੇ ਵਿੱਚ Amritpal Singh ਲੈਣਗੇ ਫਿਰ ਤੋਂ ਹਿੱਸਾ, ਕਿਉਂਕਿ ਉਹਨਾਂ ਨੂੰ ਇੱਕ ਗੱਲ ਕਹਿਤੀ ਗਈ ਆ ਵੀ ਇਹ Amritpal Singh ਜੋ ਉਹਨਾਂ ਦੇ ਵਿੱਚੋਂ 60 ਦਿਨ ਜੋ ਮਿਸ ਰਹੇ ਹੈਗੇ, ਤਾਂ ਉਹਨਾਂ ਦੇ ਵਿੱਚ ਹੁਣ ਇਹ ਹਿੱਸਾ ਨਹੀਂ ਲੈ ਸਕਦੇ ਪਾਰਲੀਮੈਂਟ ਦੇ ਵਿੱਚ, ਕਿਉਂਕਿ ਇਹਨਾਂ ਦੇ 14 ਦਿਨ ਰਹਿ ਚੱਲੇ, ਜਿਹਦੇ ਵਿੱਚ ਕਿ 45 ਦਿਨ ਇਹਨਾਂ ਨੇ ਮਿਸ ਰਹਿ ਚੁੱਕੇ, ਕਿਉਂਕਿ 60 ਦਿਨਾਂ ਦੇ ਵਿੱਚੋਂ 45 ਦਿਨ ਇਹ ਗੈਰ ਹਾਜ਼ਰ ਉਸ ਦੇ ਵਿੱਚੋਂ ਰਹਿ ਚੁੱਕੇ। ਤਾਂ ਇਹਦਾ ਕਰਕੇ ਇਹਨਾਂ ਨੇ ਹੁਣ ਦੁਬਾਰਾ ਪਟੀਸ਼ਨ ਜੋ ਪਾਈ ਗਈ ਆ ਹਾਈ ਕੋਰਟ ਦੇ ਵਿੱਚ, ਕਿਉਂਕਿ ਅੰਮ੍ਰਿਤਪਾਲ ਨੂੰ ਚਾਰੇ ਪਾਸੋਂ ਰਾਹ ਬੰਦ ਕੀਤੇ ਜਾ ਰਹੇ ਆ। ਨਵੀਂ ਤੋਂ ਨਵੀਂ ਟਾਰਗੇਟ, ਨਵੀਂ ਤੋਂ ਨਵੀਂ ਸਰਕਾਰ ਨੇ ਜੋ ਨਵੇਂ ਤੋਂ ਨਵੇਂ ਤਰੀਕੇ ਨਾਲ ਟਾਰਗੇਟ ਕਰ ਰਹੀ ਆ, ਕਿਸੇ ਵੀ ਤਰੀਕੇ ਨਾਲ ਜੋ Amritpal Singh ਨੂੰ ਜੇਲ੍ਹ ਦੇ ਵਿੱਚ ਹੀ ਰੱਖਿਆ ਜਾਵੇ, ਨਾ ਕਿ ਉਹਨੂੰ ਬਾਹਰ ਆਉਣ ਦਿੱਤਾ ਜਾਵੇ। ਹੁਣ Amritpal Singh ਨੇ ਜੋ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਆਪਣੇ ਵੱਲੋਂ, ਜੋ ਉਹਨਾਂ ਦੇ ਵਕੀਲ ਜੋ ਮਾਨ ਸਿੰਘ ਖਾਰਾ, ਉਹਨਾਂ ਨੇ ਜੋ ਸਾਰੀ ਗੱਲਬਾਤ ਜੋ ਸਾਂਝੀ ਕੀਤੀ ਆ, ਤੇ ਜੋ ਉਹਨਾਂ ਨੇ ਕਿਹਾ ਗਿਆ ਵੀ Amritpal Singh ਨੂੰ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਇਹਨਾਂ ਨੇ NSA ਲਾ ਕੇ ਸਿੱਟਿਆ ਗਿਆ ਜੇਲ੍ਹ ਦੇ ਵਿੱਚ, ਖਾਲਿਸਤਾਨੀ ਕਹਿ ਕੇ, ਜਿਹਦਾ ਕਿ ਕੋਈ ਕਸੂਰ ਨਹੀਂ, ਤਾਂ ਉਹਦੇ ਉੱਪਰ ਪਹਿਲੇ ਹੀ NSA ਲੱਗੀ ਹੈ। ਫਿਰ ਦੂਜਾ ਨੰਬਰ, ਜਦੋਂ ਇਹਨਾਂ ਦੀ ਨਵੀਂ ਪਾਰਟੀ ਬਣਨ ਜਾ ਰਹੀ ਸੀ, ਤਾਂ ਇਹਨਾਂ ਨੇ ਗੁਰਪ੍ਰੀਤ ਹਰੀਨੌਤ ਸਿੰਘ ਦਾ ਜੋ ਇੱਕ ਸ਼ਖਸ ਸੀ, ਉਹਦਾ ਇੱਕ ਹੱਤਿਆ ਦਾ ਕੇਸ ਲਾ ਦਿੱਤਾ ਗਿਆ ਸੀ। ਤਾਂ ਹਰ ਵਕਤ ਹਰ ਕਦਮ ਤੇ ਟਾਰਗੇਟ ਕੀਤਾ ਜਾਂਦਾ Amritpal Singh ਨੂੰ, ਕਿਉਂਕਿ ਇਹ ਸਰਕਾਰ, ਦੋਨੇ ਸਰਕਾਰਾਂ, ਸੀਐਮ ਭਗਵੰਤ ਮਾਨ ਚਾਹੇ ਇਹ ਪੀਐਮ ਮੋਦੀ, ਇਹ ਦੋਨੇ ਸਰਕਾਰਾਂ ਹੀ ਕਿਉਂ ਡਰਦੀਆਂ Amritpal Singh ਤੋਂ? ਕਿਉਂਕਿ ਇੱਕ ਜਿੱਤੇ ਹੋਏ ਐਮਪੀ ਆ, ਤਾਂ ਹਰ ਬੰਦੇ ਨੂੰ ਪਾਰਟੀ ਦੇ ਵਿੱਚ ਲੜਨ ਦਾ ਆਪਣਾ ਹੱਕ ਆ। ਜਿਹੜੇ ਕਿ ਇਹ ਹੁਣ ਇਹ ਸਾਬਤ ਕਰਦੇ ਆ ਵੀ 60 ਦਿਨ ਜੇ ਮਿਸ ਰਹਿ ਗਏ ਤਾਂ ਤੁਸੀਂ ਬਾਹਰ ਕੱਢ ਦਿੱਤੇ ਜਾਓਗੇ ਇਸ ਪਾਰਟੀ ਦੇ ਵਿੱਚੋਂ। ਕਿਉਂਕਿ ਜਦੋਂ ਇੱਕ ਅਪਰਾਧੀ ਸਮਝ ਕੇ ਇਹਨਾਂ ਨੇ ਜੇਲ੍ਹ ਦੇ ਵਿੱਚ ਰੱਖਿਆ ਹੋਇਆ Amritpal Singh ਨੂੰ, ਚਾਹੇ ਤਾਂ ਉਹਨੂੰ ਛੁੱਟੀ ਦਿਵਾਓ। ਉਹਨਾਂ ਨੇ ਇੱਕ ਅਪੀਲ ਵੀ ਕੀਤੀ ਆ, ਜੋ ਸਪੀਕਰ ਸਿੰਘ ਆਪਣੇ ਪੰਜਾਬ ਦਾ, ਉਹਨਾਂ ਨੇ ਕਿਹਾ ਗਿਆ ਵੀ ਮੈਨੂੰ ਇੱਕ ਸਮਾਂ ਦਿਓ, ਚਾਹੇ ਮੈਨੂੰ ਛੁੱਟੀ ਦਿਓ, ਮੈਨੂੰ ਗੱਲਬਾਤ ਕਰਨ ਦਾ ਕੋਈ ਸਮਾਂ ਦਿਓ, ਕਿਉਂਕਿ ਮੈਨੂੰ ਇੱਕ ਬੰਦੀ ਬਣਾ ਕੇ ਰੱਖਿਆ ਗਿਆ ਗਾ ਅਸਾਮ ਦੀ ਜੇਲ੍ਹ ਦੇ ਵਿੱਚ, ਉਹ ਸਾਰਿਆਂ ਨੂੰ ਪਤਾ, ਕਿਉਂਕਿ ਕੋਈ ਕਸੂਰ ਨਹੀਂ ਜਿਹਦਾ Amritpal Singh ਦਾ, ਤਾਂ ਬੇਕਸੂਰ ਇਨਸਾਨ ਨੂੰ ਇਹਨਾਂ ਨੇ ਆਪਣੇ ਬੰਨਿਓ ਬੰਦੀ ਬਣਾ ਕੇ ਤੇ NSA ਲਾ ਕੇ ਜੇਲ੍ਹ ਦੇ ਵਿੱਚ ਸਿੱਟਿਆ ਗਿਆ। ਕਿਉਂਕਿ ਇੱਕ ਇਨਸਾਨ ਜੋ 4,97,000 ਵੋਟ, ਬਹੁਤ ਵੱਡੀ ਲੀਡ ਹੋ ਜਾਂਦੀ ਆ, ਤਾਂ ਲੋਕਾਂ ਦੇ ਇੰਨਾ ਪਿਆਰ ਦਿੱਤਾ ਗਿਆ ਲੋਕਾਂ ਨੂੰ, ਫੇਰ ਹੀ Amritpal Singh ਜਿੱਤੇ ਸੀ। ਜੇ Amritpal Singh ਇੰਨਾ ਮਾੜਾ ਹੁੰਦਾ ਤਾਂ ਲੋਕ ਭਾਰੀ ਗਿਣਤੀ ਦੇ ਵਿੱਚ ਇੰਨੀਆਂ ਵੋਟਾਂ ਨਹੀਂ ਪੈਂਦੀਆਂ ਸੀ।
ਹੁਣ ਗੱਲ ਇਹ ਆ, ਦੋਨੇ ਸਰਕਾਰਾਂ ਦਾ ਨੱਕ ਦੇ ਵਿੱਚ ਦਮ ਆ ਰਿਹਾ। ਜਦੋਂ ਅੰਮ੍ਰਿਤਪਾਲ ਦੀ ਕੋਈ ਗੱਲ ਛਿੜਦੀ ਆ, ਦੋਨੇ ਸਰਕਾਰਾਂ ਨੂੰ ਕੰਬਣੀ ਚੜ੍ਹ ਜਾਂਦੀ ਆ। ਗੱਲ ਹੁਣ ਇੰਨੀ ਕੁ ਆ, ਜੋ Amritpal Singh, ਇਹਨੂੰ ਹਰ ਪਾਸਿਓਂ ਟਾਰਗੇਟ ਕੀਤਾ ਜਾਂਦਾ ਦੋਨੇ ਸਰਕਾਰਾਂ ਵੱਲੋਂ। Amritpal Singh ਨੂੰ ਜੋ ਉਹਨਾਂ ਦੇ ਮਾਨ ਸਿੰਘ ਖਾਰਾ ਗੇ ਵਕੀਲ, ਉਹਨਾਂ ਦਾ ਵੀ ਇਹੀ ਕਹਿਣਾ, ਜੋ ਆਪਾਂ ਕਹਿ ਦਈਏ ਵੀ ਇਹਨਾਂ ਦੀ ਨਵੀਂ ਜੋ ਪਾਰਟੀ ਬਣਨ ਜਾ ਰਹੀ ਸੀ, ਇਹਨਾਂ ਨੂੰ ਤੁਰੰਤ ਜਦੋਂ ਪਤਾ ਲੱਗਿਆ, ਇਹਨਾਂ ਨੇ ਨਾਲ ਦੀ ਨਾਲ ਇਹਨਾਂ ਨੇ ਉਹਦੇ ਉੱਪਰ UAPA ਦਾ ਇੱਕ ਫਿਰ ਤੋਂ ਆਰੋਪ ਲਾ ਦਿੱਤਾ ਗਿਆ। ਜੋ ਹਰੀ ਸਿੰਘ ਨਾਂ ਦਾ, ਗੁਰਪ੍ਰੀਤ ਸਿੰਘ ਹਰੀ ਨਾਂ ਦਾ ਸ਼ਖਸ ਸੀ, ਹੱਤਿਆ ਕੇਸ ਦਾ ਫਿਰ ਤੋਂ ਇਹਨਾਂ ਉੱਪਰ ਆਰੋਪ ਲਾ ਦਿੱਤਾ ਗਿਆ, ਜੋ ਕਿ ਇੱਕ Amritpal Singh ਬੇਕਸੂਰ ਆ, ਤਾਂ ਉਹਨੂੰ ਬੇਕਸੂਰ ਆਪਾਂ ਕਹਿ ਦਈਏ ਬੇਕਸੂਰ ਕੋਈ ਵੀ ਆ, ਚਾਹੇ ਬੇਕਸੂਰ ਇਨਸਾਨ ਨੂੰ ਜੇਲ੍ਹ ਦੇ ਵਿੱਚ ਇਹਨਾਂ ਨੇ NSA ਲਾ ਕੇ ਖਾਲਿਸਤਾਨੀ ਕਹਿ ਕੇ ਸਿੱਟਿਆ ਗਿਆ, ਕਿਉਂਕਿ ਉਹਦਾ ਜੁਰਮ ਕੋਈ ਵੀ ਸਾਬਿਤ ਨਹੀਂ ਕਰ ਸਕੇ। ਤਾਂ ਹੁਣ ਜੋ ਗੱਲ ਨਵੇਂ ਤੋਂ ਨਵੇਂ ਤਰੀਕੇ ਨਾਲ Amritpal Singh ਦੀ ਜਦੋਂ ਕੋਈ ਵੀ ਗੱਲ ਛਿੜਦੀ ਆ, ਤਾਂ ਇਹਨਾਂ ਨੂੰ ਹਰ ਵਕਤ ਦੋਨੇ ਪਾਸੋਂ ਦੋਨੇ ਸਰਕਾਰਾਂ ਨੂੰ ਕੰਬਣੀ ਚੜ੍ਹ ਜਾਂਦੀ ਹੈ ਕਿਤੇ ਅੰਮ੍ਰਿਤਪਾਲ ਕਿਸੇ ਵੀ ਤਰੀਕੇ ਨਾਲ ਬਾਹਰ ਨਾ ਆ ਜੇ। ਜੇ Amritpal Singh ਬਾਹਰ ਆਉਂਦਾ ਤਾਂ ਉਹਨੇ ਪੰਜਾਬ ਦੀ ਹੀ ਗੱਲ ਕਰਨੀ ਆ, ਪੰਜਾਬ ਦੇ ਮੁੱਦੇ ਚੱਕਣੇ ਆ, ਤਾਂ ਹਰ ਵਕਤ ਪੰਜਾਬ ਦੀ ਗੱਲ ਹੋਊਗੀ। ਇਹਦਾ ਕਰਕੇ Amritpal Singh ਨੂੰ ਜੇਲ੍ਹ ਦੇ ਵਿੱਚ ਹੀ ਰੱਖਣਾ ਚਾਹੁੰਦੇ ਆ, ਕਿਉਂਕਿ ਇੱਕ ਜਿੱਤਿਆ ਹੋਏ ਐਮਪੀ ਨੂੰ ਉਹਨੂੰ ਵੀ ਲੜਨ ਦਾ ਹੱਕ ਬਣਦਾ, ਕਿਉਂਕਿ ਜੋ ਇਹਨਾਂ ਦੇ ਮਾਨ ਸਿੰਘ ਖਾਰਾ ਵਕੀਲ ਦਾ ਵੀ ਕਹਿਣਾ ਇਹੀ ਆ, ਪਰ ਜੋ ਸਰਕਾਰ ਆ ਇਹਨਾਂ ਦਾ ਕਹਿਣਾ ਇਹ ਆ ਵੀ Amritpal Singh ਜੇਲ੍ਹ 'ਚ ਰਹਿਣ। ਚਲੋ ਜੀ, ਖਾਸ ਕਰਕੇ ਕੁਝ ਲੋਕ Amritpal Singh ਤੇ ਜੋ ਕੁਝ ਕੁ ਲੱਗਦੇ ਵੀ ਆ, ਕਿਉਂਕਿ ਉਹਨੂੰ ਇਹ ਕਹਿਤਾ ਜਾਂਦਾ ਵੀ ਇਹ ਇੱਕ ਲੋਕਾਂ ਨੇ ਇਹਨੂੰ ਜੋ ਇੱਕ ਆਪਾਂ ਕਹਿ ਦਈਏ ਚੋਲਾ ਪਾ ਕੇ ਇੱਕ ਇਹ ਭਿੰਡਰਾਂ ਵਾਲਾ ਬਣਾ ਰੱਖਿਆ ਗਾ, ਵਿੱਚ ਲੋਕ ਉਹਨਾਂ ਤੇ ਲੱਗਦੇ ਆ ਕੁਝ ਕੁ ਲੋਕ। ਤਾਂ ਜੇ ਆਪਾਂ ਗੱਲ ਕਰੀਏ ਸੀਐਮ ਭਗਵੰਤ ਮਾਨ ਦਾ, ਜੋ ਅਮਨ ਅਰੋੜਾ ਤੇ ਸੀਐਮ ਭਗਵੰਤ ਮਾਨ ਆ, ਤਾਂ ਹੋਰ ਵੀ ਇਹਨਾਂ ਦੇ ਪਾਰਟੀ ਦੇ ਮੈਂਬਰ, ਤੇ ਇਹਨਾਂ ਨੇ ਇੱਕ ਆਪਾਂ ਕਹਿ ਦਈਏ ਨਵੇਂ ਤਰੀਕੇ ਨਾਲ ਜੋ ਇੱਕ ਸਾਜ਼ਿਸ਼ ਰਚੀ ਗਈ ਆ Amritpal Singh ਨੂੰ ਜੇਲ੍ਹ ਦੇ ਵਿੱਚ ਸਿੱਟਣ ਦੀ, ਕਿਉਂਕਿ ਇੱਕ ਬੰਦੀ ਇਨਸਾਨ ਦੇ ਉੱਪਰ ਆਰੋਪ ਲਾਉਣੇ ਇਹ ਗਲਤ ਆ। ਇਨਸਾਨ ਦੀ ਜੇਲ੍ਹ 1500 ਕਿਲੋਮੀਟਰ ਦੂਰ ਆ, ਜਿਹਦੇ ਵਿੱਚ ਕਿ ਉਹਦੇ ਉੱਪਰ ਬੈਠੇ ਦੇ ਉੱਪਰ ਕਦੇ ਕੋਈ ਪਰਚਾ, ਕਦੇ ਕੋਈ, ਕਿਉਂਕਿ NSA ਲਾਓ ਆਪਾਂ ਕਹਿ ਦਈਏ ਜਿਹਦੇ ਵਿੱਚ ਹੱਤਿਆ ਦਾ ਕੇਸ ਲਾਇਆ ਗਿਆ ਇਹਨਾਂ ਉੱਪਰ, ਤਾਂ NSA ਤਾਂ ਉਦੋਂ ਵੀ ਆਪਾਂ ਕਹਿ ਦਈਏ ਵੀ ਇੱਕ ਕੜੀ ਸਜ਼ਾ ਹੁੰਦੀ ਹੈ NSA ਦੀ, ਤਾਂ ਉਹ ਲਾ ਦਿੱਤੀ ਗਈ ਆ Amritpal Singh ਤੇ, ਜੋ ਕਿ ਬੇਕਸੂਰ ਆ। ਚਲੋ ਜੀ, ਖਾਸ ਕਰਕੇ ਜੋ ਹਰ ਰੋਜ਼ ਆਪਣੇ ਨੂੰ ਅਪਡੇਟ ਆਉਂਦੀ ਰਹਿੰਦੀ ਹੈਗੀ ਆ ਜੋ, ਤੇ Amritpal Singh ਨੂੰ ਲੈ ਕੇ ਉਹਨਾਂ ਦੇ ਮਾਨ ਸਿੰਘ ਖਾਰਾ ਜੋ ਵਕੀਲ ਦੇ ਬਿਆਨ ਆਏ ਆ, ਤੇ ਆਪਾਂ ਉਹ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ, ਕਿਉਂਕਿ ਆਪਣਾ ਪੰਜਾਬ ਦੇ ਪ੍ਰਤੀ ਜੋ ਗੱਲਬਾਤ ਹੁੰਦੀ ਆ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਪੰਜਾਬ ਚ ਹੁੰਦਾ ਆਪਾਂ ਤੁਹਾਡੇ ਤੱਕ ਪਹੁੰਚਾਉਣੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਜੀ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।